ਇੱਕ ਵੱਡੇ ਫਿਲਮ ਰਾਈਟਰ ਤੇ ਡਾਇਰੈਕਟਰ Amberdeep ਦੇ ਪੁੱਤਰ ਲਕਸ਼ੇ ਦੀ ਬੀਤੇ ਦਿਨੀ ਇੱਕ ਫਿਲਮ ਰਿਲੀਜ਼ ਹੋਈ ਹੈਗੀ mithde movie ਦੀ। ਜਦੋਂ ਉਹ ਪ੍ਰਮੋਸ਼ਨ ਕਰਦੇ ਪਏ ਸੀ, ਉਸ ਟਾਈਮ ਦੀਆਂ ਕੁਝ ਕੁ ਵੀਡੀਓਜ਼ ਵਾਇਰਲ ਹੋਈਆਂ ਨੇ, ਜਿਹਦੇ ਵਿੱਚ ਉਹਨਾਂ ਦੇ ਪੁੱਤਰ ਦੇ ਨਹੁੰ ਵਧੇ ਹੋਏ ਨੇ ਤੇ ਉਸ ਦਾ ਬੋਲਣ ਦਾ ਸਟਾਈਲ ਹੈ ਜਿਹੜਾ ਕਿ ਥੋੜ੍ਹਾ ਜਿਹਾ ਉਹ ਹੋਰ ਟਾਈਪ ਦਾ ਹੈਗਾ, ਤਾਂ ਲੋਕ ਉਸ ਨੂੰ ਉੱਥੋਂ ਬਹੁਤ ਗਲਤ ਕਮੈਂਟ ਕਰਨ ਲੱਗ ਪਏ, ਜੋ ਕਮੈਂਟ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੇ ਦੇਖ ਸਕਦੇ, ਜਿਸ ਦੇ ਵਿੱਚ ਲੋਕ ਉਸ ਨੂੰ ਗਲਤ ਬੋਲਦੇ ਪਏ ਨੇ ਕਿ ਇਹ ਤਾਂ ਮੈਡ ਸੰਧੂ ਵਰਗਾ ਲੱਗਦਾ, ਇੱਦਾਂ ਉੱਦਾਂ ਗੱਲਾਂ ਕਰਦੇ ਪਏ ਨੇ। ਬਾਕੀ ਜੇਕਰ ਤੁਸੀਂ ਵੀ ਉਹ ਵੀਡੀਓ ਦੇਖੀ ਹੈ ਜਾਂ ਤੁਸੀਂ ਦੇਖ ਰਹੇ ਹੋਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਕੀ ਲੱਗਦਾ। ਸੋ ਉੱਥੇ ਹੀ Amberdeep ਦੇ ਪੁੱਤਰ ਲਕਸ਼ੇ ਦੀ ਸਪੋਰਟ ਦੇ ਵਿੱਚ Ammy Virk ਵੀ ਬੋਲਿਆ। Ammy Virk ਨੇ ਵੀ ਇੰਸਟਾਗ੍ਰਾਮ ਦੇ ਉੱਪਰ ਸਟੋਰੀ ਸ਼ੇਅਰ ਕੀਤੀ, ਜਿਹਦੇ ਵਿੱਚ ਉਸਨੇ ਇਹੀ ਕਿਹਾ ਕਿ ਲਕਸ਼ੇ ਇੱਕ ਹਜੇ ਨਵਾਂ ਕਲਾਕਾਰ ਆ, ਉਸਨੂੰ ਨਹੀਂ ਪਤਾ ਬੋਲਣ ਦਾ ਕਿ ਸਟੇਜ 'ਤੇ ਕਿਵੇਂ ਗੱਲਬਾਤ ਕਰੀਦੀ ਹੈਗੀ ਤੇ ਨਾਲ ਦੀ ਨਾਲ ਆਪਾਂ ਨੂੰ ਨਵੇਂ ਆਰਟਿਸਟ ਦੀ ਸਪੋਰਟ ਕਰਨੀ ਚਾਹੀਦੀ ਹੈਗੀ। ਜੋ ਜੋ ਲਕਸ਼ੇ ਨੂੰ ਬੈਡ ਕਮੈਂਟ ਕਰਦੇ ਪਏ ਨੇ, ਉਹ ਕਮੈਂਟ ਨਾ ਕਰੋ, ਕਿਉਂਕਿ ਜਵਾਕ ਬਹੁਤ ਸੈਂਸੀਟਿਵ ਹੁੰਦੇ ਨੇ, ਕੋਈ ਗਲਤ ਕਦਮ ਨਾ ਚੱਕ ਜਾਵੇ। ਬਾਕੀ ਬਹੁਤ ਸਾਰੇ ਲੋਕਾਂ ਨੇ ਲਕਸ਼ੇ ਦੇ ਪਿਤਾ Amberdeep ਨੂੰ ਵੀ ਬਹੁਤ ਸਾਰੇ ਸਟੋਰੀਆਂ ਟੈਗ ਕੀਤੀਆਂ, ਜਿਹਦੇ ਵਿੱਚ ਉਹਨਾਂ ਨੇ ਲਕਸ਼ੇ ਨੂੰ ਹੀ ਸਪੋਰਟ ਕੀਤੀ। ਪਹਿਲੀ ਵਾਰ ਸਟੇਜ 'ਤੇ ਚੜ੍ਹਿਆ ਸੀ, ਉਸ ਨੂੰ ਨਹੀਂ ਪਤਾ ਬੋਲਣ ਦਾ। ਬਾਕੀ ਤੁਸੀਂ ਉਹ ਸਟੋਰੀਆਂ ਵੀ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਆਪਣੇ ਵਿਚਾਰ ਸਾਂਝੇ ਜ਼ਰੂਰ ਕਰੋ ਕਿ ਤੁਹਾਨੂੰ ਹਰਕਤਾਂ ਤੋਂ ਕੀ ਲੱਗਦਾ ਪਿਆ ਸੀ, ਕਿਉਂਕਿ ਲੋਕ ਉਸ ਨੂੰ ਬਹੁਤ ਟਰੋਲ ਕਰਦੇ ਪਏ ਨੇ ਕਿ ਉਹਦਾ ਬੋਲਣ ਦਾ ਅੰਦਾਜ਼ ਕੋਈ ਹੋਰ ਹੀ ਟਾਈਪ ਦਾ ਲੱਗਦਾ ਪਿਆ ਗਾ। ਬਾਕੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।